ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਬਵਾਲ ਮਚ ਗਿਆ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੇ ਵਿਚਕਾਰ। ਸੂਤਰ ਦੱਸਦੇ ਨੇ ਹਾਲਤ ਪਤਲੀ ਹੋ ਗਈ ਹੈ ਦਿੱਲੀ ਦੇ ਵਿੱਚ ਚੱਲ ਰਹੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ, ਕਿਉਂਕਿ ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਵਿਚਕਾਰ ਸਿਰ ਧੜ ਦੀ ਬਾਜ਼ੀ ਲੱਗੀ ਹੋਈ ਹੈ। ਉਧਰ ਆਮ ਆਦਮੀ ਪਾਰਟੀ ਦੇ ਖਿਲਾਰੇ ਪੈ ਗਏ ਨੇ, ਕਿਉਂਕਿ ਸੰਪੂਰਨ ਤੌਰ ਤੇ ਬਹੁਮਤ ਨਹੀਂ ਮਿਲੇਗਾ ਇਹਨਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੂੰ। ਮਨੀਸ਼ ਸਿਸੋਦੀਆ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਨੂੰ ਵੀ ਝਟਕਾ ਦੇ ਦਿੱਤਾ ਹੈ ਰਾਜਪਾਲ ਜਿਹੜੇ ਨੇ ਗੁਲਾਬ ਚੰਦ ਕਟਾਰੀਆ ਅਤੇ ਦੂਸਰੇ ਪਾਸੇ ਹਾਈ ਕੋਰਟ ਨੇ। ਯਾਨੀ ਕਿ ਜਿਹੜੇ ਖਰਚੇ ਕੀਤੇ ਗਏ, ਜਿਹੜੀ ਐਡਵਰਟਾਈਜ਼ਮੈਂਟ ਕੀਤੀ ਗਈ, ਜਿਹੜੇ ਫਲੈਕਸ ਲਗਾਏ ਗਏ, ਕੋਠੀਆਂ ਦੇ ਨਵੀਨੀਕਰਨ ਕੀਤੇ ਗਏ, ਨਵੀਆਂ ਗੱਡੀਆਂ ਲਈਆਂ ਗਈਆਂ, ਤੇਲ ਬਾਲਿਆ ਗਿਆ, ਮੁਫਤ ਬਿਜਲੀ ਦਿੱਤੀ ਗਈ, ਮੁਫਤ ਹੋਰ ਸਹੂਲਤਾਂ ਦਿੱਤੀਆਂ ਗਈਆਂ ਜਿਹੜੀਆਂ, ਉਹਨਾਂ ਦਾ ਹਿਸਾਬ ਹਰ ਸਾਲ ਪੰਜਾਬ ਸਰਕਾਰ ਨੂੰ, ਪੰਜਾਬ ਦੇ ਰਾਜਪਾਲ ਨੂੰ ਦੇਣਾ ਹੁੰਦਾ ਹੈ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਜਿਹੜੇ ਨੇ ਉਹ ਡਾਕੂਮੈਂਟ ਜਮ੍ਹਾਂ ਕਰਾਉਣੇ ਹੁੰਦੇ ਨੇ। ਲੇਕਿਨ ਪਿਛਲੇ 2.75 ਸਾਲਾਂ ਦੇ ਵਿੱਚ ਇੱਕ ਵਾਰ ਵੀ ਹਿਸਾਬ ਜਿਹੜਾ ਹੈ ਉਹ ਨਹੀਂ ਗਿਆ ਰਾਜਪਾਲ ਕੋਲ। ਗੁਲਾਬ ਚੰਦ ਕਟਾਰੀਆ ਖਾਸੇ ਤੱਤੇ ਹੋ ਗਏ ਨੇ। ਉਧਰ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਝਾੜ ਝੰਬ ਕੀਤੀ ਹੈ ਪੰਜਾਬ ਸਰਕਾਰ ਦੀ, 30 ਜਨਵਰੀ ਦਾ ਸਮਾਂ ਦਿੱਤਾ ਹੈ ਕਿ ਸਾਰੇ ਹਵਾਲੇ ਦਿਓ, ਸਾਰੇ ਕਾਗਜ਼ਾਤ ਤੁਹਾਡੇ ਪੂਰੇ ਹੋਣੇ ਚਾਹੀਦੇ ਨੇ। ਇੱਧਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਡਾਵਾਂਡੋਲ ਹੋ ਚੁੱਕੀ ਹੈ, ਯਾਨੀ ਕਿ ਪੰਜਾਬ ਪੂਰੀ ਤਰ੍ਹਾਂ ਵਿਵਾਦਾਂ ਦੇ ਵਿੱਚ ਘਿਰ ਚੁੱਕਿਆ ਹੈ। ਇੱਕ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੈ ਕੇ ਉਹਨਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਛਿੜ ਪਈਆਂ ਨੇ, ਕਿਉਂਕਿ ਮਾਰਚ ਨੂੰ ਐਨਐਸਏ ਖਤਮ ਹੋ ਜਾਵੇਗਾ। ਜੇਕਰ ਉਹ ਬਾਹਰ ਨਹੀਂ ਆਉਂਦੇ ਤਾਂ ਉਹਦੀ ਸਾਰੇ ਜਿਹੜਾ ਬਿੱਲ ਫਟੇਗਾ ਉਹ ਫਟੇਗਾ ਸੂਬੇ ਦੇ ਮੁੱਖ ਮੰਤਰੀ Bhagwant mann ਤੇ। ਉਧਰ ਆਮ ਆਦਮੀ ਪਾਰਟੀ ਦੀ ਹਾਲਤ ਦਾਲ ਵਾਂਗੂ ਪਤਲੀ ਹੋ ਗਈ ਹੈ। ਕਿਸੇ 8 ਫਰਵਰੀ ਨੂੰ ਲੱਗਦਾ ਨਹੀਂ, ਇਹ ਸੂਤਰ ਦੱਸਦੇ ਨੇ ਕਿ ਇਸ ਵਾਰ ਤੀਜੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ, ਉਸ ਦਾ ਸਿੱਧਾ ਪ੍ਰਭਾਵ ਪਵੇਗਾ ਸੂਬੇ ਦੇ ਮੁੱਖ ਮੰਤਰੀ Bhagwant mann ਤੇ। Bhagwant mann ਨੂੰ ਉਸੇ ਦਿਨ ਹੀ ਮੁੱਖ ਮੰਤਰੀ ਵਾਲੀ ਕੁਰਸੀ ਤੋਂ ਲਾਹਿਆ ਜਾਵੇਗਾ। ਵੱਡਾ ਫੇਰ ਬਦਲ ਕੈਬਨਿਟ ਦੇ ਵਿੱਚ ਅਤੇ ਮੁੱਖ ਮੰਤਰੀ ਅਤੇ ਗ੍ਰਹਿ ਮੰਤਰਾਲੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਫਿਰ ਇੱਕੋ ਹੀ ਆਪਸ਼ਨ ਰਹਿ ਜਾਣੀ ਹੈ ਅਰਵਿੰਦ Kejriwal ਦੇ ਕੋਲ, ਪੰਜਾਬ ਬਚਾ ਲਓ। ਜੇਕਰ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀ ਸੱਤਾ ਹਾਸਲ ਨਹੀਂ ਹੁੰਦੀ ਤਾਂ ਪਾਰਟੀ ਢਹਿ ਢੇਰੀ ਖੇਰੂ ਖੇਰੂ ਹੋ ਜਾਵੇਗੀ, ਕਿਉਂਕਿ ਸੂਤਰ ਦੱਸਦੇ ਨੇ ਕਿ ਲਾਅ ਐਂਡ ਆਰਡਰ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਖਬਰਾਂ ਹੁਣ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲ ਜਾ ਰਹੀਆਂ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੋਲ ਜਾ ਰਹੀਆਂ ਨੇ। ਉਹ ਤਾਂ ਅੱਗੇ ਚਾਹੁੰਦੇ ਨੇ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਡਾਵਾਂਡੋਲ ਹੋਵੇ ਪੰਜਾਬ ਦੇ ਵਿੱਚ, ਤੇ ਫਿਰ ਸਾਡੇ ਵੱਲੋਂ ਜਿਹੜਾ ਹੈ ਇੱਥੇ ਰਾਸ਼ਟਰਪਤੀ ਜਿਹੜਾ ਹੈ ਰਾਜ ਲਾਗੂ ਕੀਤਾ ਜਾਵੇ। ਯਾਨੀ ਕਿ ਹਰ ਤਰਫੋਂ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਘੇਰਿਆ ਜਾ ਰਿਹਾ ਹੈ, ਵਾਰ-ਵਾਰ ਤੰਜ ਕੱਸੇ ਜਾ ਰਹੇ ਨੇ। ਇੱਧਰ ਪੁੱਛੇ ਤੋਂ ਬਗੈਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਉਹ ਗੱਠਜੋੜ ਕਰ ਲੈਂਦੇ ਨੇ ਕਾਂਗਰਸ ਪਾਰਟੀ ਦੇ ਨਾਲ। ਪ੍ਰਤਾਪ ਸਿੰਘ ਬਾਜਵਾ ਆਪਣੀ ਥਾਂ ਤੱਤੇ ਹੋਏ ਫਿਰਦੇ ਨੇ। ਉਸ ਦਾ ਸਿੱਧਾ ਪ੍ਰਭਾਵ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤੇ ਪਵੇਗਾ। ਮੁੱਖ ਮੰਤਰੀ Bhagwant mann ਵੱਲੋਂ ਭਾਵੇਂ ਲੱਖਾਂ ਛੁਰਲੀਆਂ ਛੱਡੀਆਂ ਜਾ ਰਹੀਆਂ ਨੇ, ਲੇਕਿਨ ਜੇਕਰ ਹਾਲਤ ਖਰਾਬ ਹੁੰਦੀ ਹੈ, ਜੇਕਰ ਸੱਤਾ ਨਹੀਂ ਮਿਲਦੀ, ਤੀਜੀ ਵਾਰ ਸਰਕਾਰ ਨਹੀਂ ਬਣਦੀ ਦਿੱਲੀ ਦੇ ਵਿੱਚ 8 ਫਰਵਰੀ ਨੂੰ, ਤਾਂ ਸਿੱਧੀ ਅੱਖ ਅਰਵਿੰਦ Kejriwal ਦੀ ਪੰਜਾਬ ਦੀ ਮੁੱਖ ਮੰਤਰੀ ਵਾਲੀ ਕੁਰਸੀ ਤੇ ਹੋਵੇਗੀ, ਕਿਉਂਕਿ ਕਈ ਦਿਨਾਂ ਤੋਂ ਇਹ ਅਫਵਾਹਾਂ ਆ ਰਹੀਆਂ ਨੇ ਕਿ ਕਿਸੇ ਵੀ ਸਮੇਂ ਮੁੱਖ ਮੰਤਰੀ ਨੂੰ ਬਦਲਿਆ ਜਾ ਸਕਦਾ ਹੈ, ਕਿਉਂਕਿ ਹੁਣ ਲੰਮੇ ਸਮੇਂ ਬਾਅਦ ਸੀਐਮ Bhagwant mann ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਲੇਕਿਨ ਅੱਗੇ ਸਿਰਫ ਆਮ ਆਦਮੀ ਪਾਰਟੀ ਦੇ ਵਿਧਾਇਕ, ਆਗੂ, ਭਮੱਕੜ ਜਾਂ ਮੰਤਰੀ ਹੀ ਜਾਂਦੇ ਸੀ ਹਾਜ਼ਰੀ ਲਵਾਉਣ ਵਾਸਤੇ ਦਿੱਲੀ, ਕੈਬਨਿਟ ਮੀਟਿੰਗ ਕੀਤੀ ਜਾਂਦੀ ਸੀ। ਸੂਬੇ ਦੇ ਮੁੱਖ ਮੰਤਰੀ ਨੂੰ ਨਜ਼ਰ ਅੰਦਾਜ਼ ਕੀਤਾ ਗਿਆ, ਇਨਵੀਟੇਸ਼ਨ ਨਹੀਂ ਦਿੱਤੇ ਗਏ, ਇਧਰ ਪਾਰਟੀ ਫੰਡ ਵੀ ਨਹੀਂ ਦਿੱਤਾ ਗਿਆ। ਯਾਨੀ ਕਿ ਸਾਰੀਆਂ ਗੱਲਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann। ਰਾਜਪਾਲ ਤੋਂ ਲੈ ਕੇ ਹਾਈ ਕੋਰਟ ਤੱਕ ਕੰਮ ਖਾਸਾ ਤੱਤਾ ਚੱਲ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਦੇ ਖਿਲਾਫ ਕਿਸੇ ਵੀ ਸਮੇਂ ਵੱਡਾ ਪਟਾਕਾ ਪੈ ਸਕਦਾ ਹੈ। ਧੰਨਵਾਦ।